ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਬੰਧ ਵੱਲੋਂ ਜਿਸ ਤਰ੍ਹਾਂ ਤਖਤਾਂ ਦੇ ਜਥੇਦਾਰਾਂ ਨੂੰ ਇੱਥੋਂ ਹਟਾਇਆ ਗਿਆ ਤੇ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਨੂੰ ਤੇ ਟੇਕ ਸਿੰਘ ਧਨੌਲਾ ਨੂੰ ਲਾਇਆ ਗਿਆ, ਪੰਥ ਦੇ ਵੱਡੇ ਹਿੱਸੇ ਵੱਲੋਂ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ ਗਿਆ। ਰਾਤ ਦੇ ਹਨੇਰਿਆਂ ਦੇ ਵਿੱਚ ਜਥੇਦਾਰਾਂ ਨੇ ਤਾਜਪੋਸ਼ੀਆਂ ਕਰਵਾਉਣੀਆਂ ਦਿੱਤੇ ਹੋਏ ਸਮੇਂ ਤੋਂ ਪਹਿਲਾਂ, ਇੱਥੋਂ ਹੀ ਪਤਾ ਲੱਗਦਾ ਕਿ ਦਾਲ ਵਿੱਚ ਕੁਝ ਕਾਲਾ ਹੈ। ਜਥੇਦਾਰ ਹੋਣ ਪੰਥ ਦੇ, ਗੁਰੂ ਗ੍ਰੰਥ ਦੇ, ਤੇ ਨਾ ਗੁਰੂ ਗ੍ਰੰਥ ਦਾ ਪ੍ਰਕਾਸ਼ ਹੋਵੇ ਤੇ ਨਾ ਪੰਥ ਉੱਥੇ ਹਾਜ਼ਰ ਹੋਵੇ, ਕੁਝ ਕਮੇਟੀ ਦੇ ਮੁਲਾਜ਼ਮ ਜਿਹੜੇ ਉਹਨਾਂ ਦੀ ਤਾਜਪੋਸ਼ੀ ਕਰਾਉਣ ਤੇ ਫਿਰ ਉਹਨਾਂ ਦੇ ਫੈਸਲੇ ਵੀ ਇਦਾਂ ਦੇ ਹੋਣਗੇ। ਜਿਹੜੇ ਫੈਸਲੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਤੋਂ ਪੰਜ ਪਿਆਰਿਆਂ ਨੇ ਕੀਤੇ, ਜਿਹੜੀਆਂ ਕੰਪਲੇਂਟਾਂ ਸੀ, ਚਾਹੇ ਉਹ ਗਿਆਨੀ ਰਣਜੀਤ ਸਿੰਘ ਤੇ ਸੀ, ਉਹਨਾਂ ਨੂੰ ਨਾ ਬੁਲਾ ਕੇ ਸੁਣਿਆ ਗਿਆ, ਮਰਜ਼ੀ ਨਾਲ ਫਤਵੇ ਦੇ ਦਿੱਤੇ ਗਏ। ਸੋ ਉਸ ਕਾਰਨ ਕਰਕੇ ਮੈਂ ਸਮਝਦਾ ਇਹ ਟਕਰਾਅ ਜਿਹੜਾ ਗਿਆਨੀ ਕੁਲਦੀਪ ਸਿੰਘ ਦੇ ਫੈਸਲਿਆਂ ਦੇ ਕਰਕੇ ਹੋਇਆ, ਸ਼੍ਰੋਮਣੀ ਕਮੇਟੀ ਕਰਕੇ ਹੋਇਆ। ਤਖਤ ਸ੍ਰੀ ਹਰਮੰਦਰ ਸਾਹਿਬ ਦੇ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦਾ ਪੱਖ ਜਿਹੜਾ ਸੀ ਉਹ ਸੁਣਨਾ ਚਾਹੀਦਾ, ਉਹਨਾਂ ਨੂੰ ਦਰਕਨਾਰ ਨਹੀਂ ਕੀਤਾ ਜਾ ਸਕਦਾ। ਦੇਖੋ, ਸ਼੍ਰੋਮਣੀ ਕਮੇਟੀ ਵੱਲੋਂ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਹੁਕਮ ਨੂੰ ਰੱਦ ਕਰਨ ਵਾਸਤੇ, ਜਿਹਦਾ ਕਿ ਸਮਰਥਨ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੀ ਕਮੇਟੀ ਨੇ ਵੀ ਪੂਰਾ ਸਮਰਥਨ ਕੀਤਾ ਕਿ ਜੋ ਪੰਜ ਪਿਆਰਿਆਂ ਨੇ ਪਟਨਾ ਸਾਹਿਬ ਤੋਂ ਫੈਸਲਾ ਲਿਆ, ਚਾਹੇ ਉਹ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰਨ ਦਾ ਤੇ ਚਾਹੇ ਉਹ ਕੁਲਦੀਪ ਸਿੰਘ ਗੜਗੱਜ ਤੇ ਟੇਕ ਸਿੰਘ ਧਨੌਲਾ ਨੂੰ ਤਲਬ ਆਪਣਾ ਤਨਖਾਹੀਏ ਘੋਸ਼ਿਤ ਕਰਨ ਦਾ, ਉਹਦਾ ਸਮਰਥਨ ਪਟਨਾ ਸਾਹਿਬ ਕਮੇਟੀ ਨੇ ਵੀ ਕੀਤਾ।
ਹੂੰ
ਸੋ ਇਸ ਕਾਰਨ ਕਰਕੇ ਮੈਂ ਸਮਝਦਾ ਕਿ ਹੁਣ ਜਿਨ੍ਹਾਂ ਪੰਜ ਪਿਆਰਿਆਂ ਨੇ ਸੌਦਾ ਸਾਹਿਬ ਦੇ ਮਾਫੀਨਾਮੇ ਵੇਲੇ ਅਕਾਲ ਤਖਤ ਤੋਂ ਫੈਸਲਾ ਲਿਆ ਸੀਗਾ, ਉਹਨਾਂ ਪੰਜ ਪਿਆਰਿਆਂ ਨੂੰ ਤਾਂ ਸ਼੍ਰੋਮਣੀ ਕਮੇਟੀ ਨੇ ਘਰ ਨੂੰ ਤੋਰ ਦਿੱਤਾ, ਸਸਪੈਂਡ ਕਰ ਦਿੱਤਾ, ਤੇ ਅੱਜ ਪੰਜ ਪਿਆਰਿਆਂ ਨੂੰ ਵਰਤਿਆ ਜਾ ਰਿਹਾ ਵਾ, ਚਾਹੇ ਉਹ ਪੰਜ ਪਿਆਰੇ ਅਕਾਲ ਤਖਤ ਦੇ ਹੋਣ, ਕੇਸਗੜ੍ਹ ਸਾਹਿਬ ਦੇ ਹੋਣ, ਚਾਹੇ ਉਹ ਦਮਦਮਾ ਸਾਹਿਬ ਦੇ ਹੋਣ। ਉਦੋਂ ਪੰਜ ਪਿਆਰਿਆਂ ਦੇ ਹੁਕਮ ਨੂੰ ਕਹਿੰਦੇ ਸੀ ਇਹ ਮੁਲਾਜ਼ਮ ਨੇ, ਤੇ ਅੱਜ ਪੰਜ ਪਿਆਰੇ ਜਿਹੜੇ ਆ ਉਹਨਾਂ ਨੂੰ ਵਰਤ ਰਹੇ ਆ ਤਖਤ ਹਰਿਮੰਦਰ ਜੀ ਪਟਨਾ ਸਾਹਿਬ ਦੇ ਹੁਕਮਨਾਮਿਆਂ ਨੂੰ ਰੱਦ ਕਰਾਉਣ ਲਈ।
ਸੁਣ ਲੈਂਦੇ
ਸੋ ਇਹਨਾਂ ਗੱਲਾਂ ਕਰਕੇ ਮੈਂ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗਰਿਮਾ ਨੂੰ ਧੱਕਾ ਲੱਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਘਾਰ ਵੱਲ ਗਈ, ਤੇ ਅੱਜ ਇਹ ਜਿਹੜੇ ਹਾਲਾਤ ਆ ਜੋ ਟਕਰਾਅ ਤਖਤਾਂ 'ਚ ਪੈਦਾ ਕੀਤਾ, ਇਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗਿਆਨੀ ਕੁਲਦੀਪ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਉਹ ਜ਼ਿੰਮੇਵਾਰ ਆ।
ਦਾਦੂਵਾਲ ਜੀ, ਅਸੀਂ ਦੇਖ ਰਹੇ ਹਾਂ, ਸਾਰੀ ਦੁਨੀਆ ਹੀ ਦੇਖ ਰਹੀ ਹੈ, ਜਦੋਂ ਦੇ ਹੀ ਕੁਲਦੀਪ ਸਿੰਘ ਹੋਰੀ ਬਣੇ ਨੇ, ਮਾਫੀਨਾਮਾ ਬੜੇ ਜ਼ੋਰਾਂ ਦੇ ਨਾਲ ਚੱਲ ਰਿਹਾ। ਚਾਹੇ ਅਸੀਂ ਢੱਡਰੀਆਂ ਵਾਲੇ ਸਾਹਿਬ ਦੀ ਗੱਲ ਕਰ ਲਈਏ, ਚਾਹੇ ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨ ਦੀ ਗੱਲ ਕਰ ਲਈਏ, ਚਾਹੇ ਹੋਰਨਾਂ ਦੀ ਗੱਲ ਕਰ ਲਈਏ। ਇੱਕ ਨਾਮ ਹੋਰ ਸਾਹਮਣੇ ਆ ਰਿਹਾ ਹੈ ਵਿਰਸਾ ਸਿੰਘ ਵਲਟੋਹਾ ਦਾ। ਬੀਤੇ ਦਿਨੀ ਅਕਾਲ ਤਖਤ ਸਾਹਿਬ ਗਏ ਨੇ, ਉਹਨਾਂ ਨੇ ਕਿਹਾ ਕਿ ਜਿਹੜੇ ਆਦੇਸ਼ ਜਾਰੀ ਹੋਏ ਸੀਗੇ, ਜਿਹੜੇ ਪਹਿਲੇ ਜਥੇਦਾਰ ਸੀਗੇ, ਉਹਨਾਂ ਨੇ ਜਿਹੜੇ ਆਦੇਸ਼ ਕੀਤੇ ਆ, ਇਹਨਾਂ ਦੇ ਉੱਤੇ ਮੁੜ ਵਿਚਾਰ ਕੀਤਾ ਜਾਵੇ, ਯਾਨੀ ਕਿ ਇੱਕ ਮਾਫੀਨਾਮੇ ਵੱਲ ਫਿਰ ਤੋਂ ਅਸੀਂ ਕਹਿ ਲਈਏ ਰਾਹ ਪੱਧਰਾ ਕੀਤਾ ਜਾ ਰਿਹਾ। ਇਸ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਪੰਥ ਦੇ ਵਿੱਚ ਕੋਈ ਗੁਨਾਹ ਕਰਦਾ, ਗਲਤੀਆਂ ਕਰਦਾ, ਤਾਂ ਨਿਮਰਤਾ ਦੇ ਨਾਲ ਤਖਤਾਂ ਤੇ ਆ ਕੇ ਮੁਆਫੀ ਖਿਮਾ ਜਾਚਨਾ ਕਰਦਾ ਤੇ ਉਹਦਾ ਜਿਹੜਾ ਹੈਗਾ ਨਾ ਉਹ ਪ੍ਰੋਵੀਜ਼ਨ ਹੈਗੀ ਆ ਪੰਥ ਦੇ ਅੰਦਰ।
ਹੂੰ
ਪਰ ਜਿਸ ਤਰੀਕੇ ਨਾਲ ਹੁਣ ਗਿਆਨੀ ਕੁਲਦੀਪ ਸਿੰਘ ਵੱਲੋਂ ਕੀਤਾ ਜਾ ਰਿਹਾ, ਉਸ ਦੇ ਨਾਲ ਪੰਥ ਦੇ ਵਿੱਚ ਮੈਂ ਸਮਝਦਾ ਫਿਰ ਦੁਬਿਧਾ ਜਿਹੜੀ ਆ ਉਹ ਕ੍ਰੀਏਟ ਹੋ ਰਹੀ ਆ ਕਿ ਨਾ ਕੋਈ ਗਲਤੀਆਂ ਦੀ ਸਜ਼ਾ, ਨਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਤਹਿਕੀਕਾਤ, ਨਾ ਕੋਈ ਵਿਚਾਰ, ਨਾ ਵਟਾਂਦਰਾ।
ਹੂੰ
ਤੇ ਜਿਸ ਤਰੀਕਾ ਨਾਲ ਗਿਆਨੀ ਕੁਲਦੀਪ ਸਿੰਘ ਵੱਲੋਂ, ਹਾਂ ਬਾਦਲਾਂ ਦੇ ਮਾਫੀਨਾਮੇ ਤਾਂ ਹੋ ਸਕਦੇ, ਤਖਤਾਂ ਦੇ ਮਾਫੀਨਾਮੇ ਨਹੀਂ ਆ।
ਜੀ ਜੀ ਆ
ਜਥੇਦਾਰ ਸਾਹਿਬ, ਮਨ- ਡਾਕਟਰ ਮਨਮੋਹਨ ਸਿੰਘ ਦੀ ਫੋਟੋ ਵੱਲੋਂ ਕਿਹਾ ਸੀ ਐਸਜੀਪੀਸੀ ਲਗਾਉਣਾ, ਉਸ ਤੋਂ ਬਾਅਦ ਚ ਉਹਨੂੰ ਡਿਨਾਈ ਕੀਤਾ ਗਿਆ, ਉਹ ਤੋਂ ਤੁਹਾਡਾ ਕੀ ਕਹਿਣਾ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹੋ ਜਿਹੇ ਐਲਾਨ ਕਰਨ ਤੋਂ ਪਹਿਲਾਂ ਹੀ ਤਹਿਕੀਕਾਤ ਕਰਨੀ ਚਾਹੀਦੀ ਆ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਕੋਈ ਐਲਾਨ ਕਰਕੇ ਮੁੜ ਕੇ ਵਾਪਸ ਲੈਣਾ ਪਵੇ, ਜਿਵੇਂ ਸੌਦਾ ਸਾਧ ਵਾਲਾ ਮਾਫੀਨਾਮਾ ਜਿਹੜਾ ਪਹਿਲਾਂ ਐਲਾਨ ਕਰਕੇ ਮੁੜ ਕੇ ਵਾਪਸ ਲੈਣਾ ਪਿਆ, ਨੱਬੇ ਲੱਖ ਰੁਪਈਆ ਜਿਹੜਾ ਸੀ ਮੁੜ ਕੇ ਗੁਰੂ ਦੀ ਗੋਲਕ 'ਚ ਭਰਨਾ ਪਿਆ। ਸੋ ਇਹ ਸਾਡੀ ਸ਼੍ਰੋਮਣੀ ਸੰਸਥਾ ਫੈਸਲੇ ਲੈਣ ਤੋਂ ਪਹਿਲਾਂ ਉਹਨਾਂ ਦੀ ਵਿਚਾਰ ਵਟਾਂਦਰਾ ਜਿਹੜਾ ਕਰਨਾ ਚਾਹੀਦਾ।
ਤੁਹਾਡਾ ਨਿੱਜੀ ਰਾਏ ਕੀ ਹੈ ਜੀ, ਡਾਕਟਰ ਮਨਮੋਹਨ ਹੋਰਾਂ ਦੀ ਤਸਵੀਰ ਲੱਗਣੀ ਚਾਹੀਦੀ ਹੈ ਅਜਾਇਬ ਘਰ 'ਚ ਕਿ ਨਹੀਂ ਲੱਗਣੀ ਚਾਹੀਦੀ?
ਦੇਖੋ, ਡਾਕਟਰ ਮਨਮੋਹਨ ਸਿੰਘ ਨੇ ਨੇ ਨਾਲ ਹੋਰ ਉਹਨੇ ਕੋਈ ਸਿੱਖ ਕੌਮ ਵਾਸਤੇ ਉਹ ਕੁਝ ਕਰ ਸਕੇ ਨਹੀਂ ਕਰ ਸਕੇ, ਪਰ ਉਹਨਾਂ ਦੇ ਨਾਲ ਦਸਤਾਰ ਦੀ ਪਹਿਚਾਣ ਇੱਕ ਵਰਲਡ ਲੈਵਲ ਤੇ ਗਈ ਸੀ।
ਹੂੰ
ਔਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਹਮੇਸ਼ਾ ਬੁੱਕੇ ਲੈ ਕੇ ਉਹਨਾਂ ਦੇ ਕੋਲ ਖੜਾ ਹੁੰਦਾ ਸੀ ਪੰਜਾਬ ਵਾਸਤੇ ਗ੍ਰਾਂਟਾਂ ਲੈਣ ਵਾਸਤੇ। ਤਾਂ ਮੈਂ ਸਮਝਦਾ ਕਿ ਜੋ ਡਾਕਟਰ ਮਨਮੋਹਨ ਸਿੰਘ ਆ, ਉਹਨਾਂ ਨੇ ਦੇ ਨਾਲ ਦਸਤਾਰ ਜਿਹੜੀ ਸੀ, ਉਹ ਮੈਨੂੰ ਮਿਲੇ ਸਨ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ, ਮੇਰੇ ਨਾਲ ਗੱਲਬਾਤ ਵੀ ਹੋਈ ਸੀ। Prime Minister of India doctor Manmohan Singh ਸਨ, ਅੱਜ ਉਹ ਚਲੋ ਸਵਰਗ ਸੁਧਾਰ ਚੁੱਕੇ ਆ, ਪਰ ਉਹਨਾਂ ਦੇ ਨਾਲ ਸਾਡੀ ਇੱਕ ਪੱਗ ਦੀ ਪਹਿਚਾਣ ਜਿਹੜੀ ਉਹ ਦੁਨੀਆ ਭਰ ਦੇ ਵਿੱਚ ਗਈ ਸੀ। ਉਹਨਾਂ ਬਾਰੇ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੰਥ ਦੀ ਰਾਏ ਇਕੱਤਰ ਕਰਕੇ ਸਾਂਝਾ ਫੈਸਲਾ ਲੈਣਾ ਚਾਹੀਦਾ ਸੀ, ਮੈਂ ਸਮਝਦਾ ਸਾਂ।
ਸੰਗਤ ਦੇ ਵਿੱਚ, ਸਿੱਖ ਕੌਮ ਵਿੱਚ ਇਹ ਭ੍ਰਾਂਤੀ ਪੈਦਾ ਕੀਤੀ ਜਾ ਰਹੀ ਸੀ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਆਪਣਾ ਨਵਾਂ ਅਕਾਲ ਤਖਤ ਦੀ ਸਿਰਜਣਾ ਤੇ ਨਹੀਂ ਕਰੇਗੀ। ਕੇਵਲ ਤੇ ਕੇਵਲ ਸਾਡੇ ਹਰਿਆਣਾ ਦੇ ਸਿੱਖਾਂ ਨੂੰ ਡੀਗ੍ਰੇਡ ਕਰਨ ਵਾਸਤੇ ਇਹੋ ਜਿਹੀਆਂ ਭ੍ਰਾਂਤੀਆਂ ਪੈਦਾ ਕੀਤੀਆਂ ਗਈਆਂ, ਪਰ ਅਸੀਂ ਦੁਨੀਆ ਭਰ ਦੀ ਸਾਰੀ ਸੰਗਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਅਕਾਲ ਤਖਤ ਸਾਹਿਬ ਤੇ ਤੁਸੀਂ ਭਰੋਸਾ ਰੱਖਦੇ ਹੋ, ਮੈਨੂੰ ਇਹ ਨਹੀਂ ਪਤਾ ਤੁਸੀਂ ਕਿੰਨਾ ਰੱਖਦੇ ਹੋ, ਕਿੰਨਾ ਨਹੀਂ ਰੱਖਦੇ, ਇਹ ਤਾਂ ਦੁਨੀਆ ਦੇ ਸਾਹਮਣੇ ਹੈ, ਪਰ ਹਰਿਆਣੇ ਦਾ ਇੱਕ ਇੱਕ ਬੱਚਾ ਤੋਂ ਲੈ ਕੇ ਸੌ ਸਾਲ ਦੇ ਬਜ਼ੁਰਗ ਤੱਕ ਵੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਕਦੀ ਵੀ ਭੰਗ ਨਹੀਂ ਹੋਣ ਦੇਗਾ। ਅਕਾਲ ਤਖਤ ਸਾਹਿਬ ਦੀ ਸ਼ਖਸੀਅਤ ਨੂੰ ਕਦੀ ਵੀ ਠੇਸ ਨਹੀਂ ਪਹੁੰਚਾਏਗਾ। ਜਿਹੜੇ ਤੁਸੀਂ ਸਾਡੇ ਤੇ ਇਲਜ਼ਾਮ ਲਾਉਂਦੇ ਹੋ, ਤੁਸੀਂ ਆਪਣੀ ਚੰਗੋੜੀ ਥੱਲੇ ਡਾਂਗ ਮਾਰੋ ਕਿ ਤੁਸੀਂ ਅਕਾਲ ਤਖਤ ਸਾਹਿਬ ਦੀ ਕਿੰਨੀ ਪਰਵਾਹ ਕਰਦੇ ਹੋ। ਅਸੀਂ ਤੇ ਅਕਾਲ ਤਖਤ ਸਾਹਿਬ ਦੇ ਸਮਰਪਿਤ ਹਾਂ। ਸਭ ਤੋਂ ਪਹਿਲਾਂ ਸਿੱਖ ਹਾਂ, ਸਿੱਖੀ ਨੂੰ ਸਮਰਪਿਤ ਹਾਂ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਅਤੇ ਉਸ ਤੋਂ ਬਾਅਦ ਅਸੀਂ ਇਸ ਦੇਸ਼ ਨੂੰ ਸਮਰਪਿਤ ਹਾਂ ਤੇ ਦੇਸ਼ ਤੋਂ ਬਾਅਦ ਆਪਣੀ ਹਰਿਆਣਾ ਸਟੇਟ ਕਮੇਟੀ, ਹਰਿਆਣਾ ਦੀ ਸਟੇਟ, ਹਰਿਆਣਾ ਸਟੇਟ ਜੋ ਬਣਾਈ ਹੈ, ਜਿਹੜੀ ਤੁਸਾਂ ਨੇ ਬਣਾ ਕੇ ਸਾਨੂੰ ਦਿੱਤੀ, ਉਹਨੂੰ ਸਮਰਪਿਤ ਹਾਂ। ਹਰਿਆਣਾ ਦੇ ਹੱਕਾਂ ਵਾਸਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਕੋਈ ਵੀ ਮਸਲਾ ਹੋਵੇ, ਹਰਿਆਣਾ ਦੇ ਸਿੱਖਾਂ ਦੀ, ਹਰਿਆਣੇ ਦੇ ਵਾਸਤੇ, ਹਰਿਆਣਾ ਰਾਜ ਦੇ ਵਾਸਤੇ ਉਹ ਲੜਾਈ ਲੜਦੀ ਰਹੇਗੀ। ਆਪਣਾ ਹੱਕ ਮੰਗਾਂਗੇ, ਤੁਹਾਥੋਂ ਖੋਹਣਾ ਨਹੀਂ ਤੇ ਆਪਣਾ ਛੱਡਣਾ ਨਹੀਂ।
ਝੀਂਡਾ ਸਾਹਿਬ, ਪੰਜਾਬ ਦੇ ਪਾਣੀਆਂ ਦਾ, ਹਰਿਆਣੇ ਦੇ ਪਾਣੀਆਂ ਦਾ ਕਾਫੀ ਵੱਡਾ ਮਸਲਾ ਚੱਲ ਰਿਹਾ, ਉਸ ਤੇ ਤੁਹਾਡਾ ਕੀ ਸਟੈਂਡ ਹੈ ਜੀ?
ਇਸ ਤਰ੍ਹਾਂ ਜੀ ਬਣਦਾ ਹੱਕ ਲਾਂਗੇ, ਵਾਧੂ ਮੰਗਦੇ ਨਹੀਂ, ਬਣਦਾ ਹੱਕ ਜੋ ਹੈ ਉਹ ਛੱਡਦੇ ਨਹੀਂ।
ਜੀ, ਬਾਦਲਾਂ ਨੂੰ ਫਿਰ ਅ, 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 ਤਖਤ ਸ੍ਰੀ ਪਟਨਾ ਸਾਹਿਬ ਅ, ਤਨਖਾਹੀਆ ਕਰਾਰ ਦਿੱਤਾ ਗਿਆ, ਸੱਦਿਆ ਗਿਆ। ਕਿਵੇਂ ਦੇਖ ਰਹੇ ਹੋ ਜੀ ਇਸ ਨੂੰ? ਦੋਵਾਂ ਤਖਤਾਂ ਦੇ ਵਿੱਚ ਆਦੇਸ਼ ਦਿੱਤੇ ਗਏ ਪਰ ਕਈਆਂ ਨੇ ਨਹੀਂ ਮੰਨੇ, ਕਿਵੇਂ ਦੇਖ ਰਹੇ ਹੋ ਜੀ ਇਸ ਨੂੰ?
ਇਹ ਤਾਂ ਮੈਂ ਕੀ ਦੱਸ ਸਕਦਾ, ਇਹਦੇ ਬਾਦਲ ਸਾਹਿਬ ਕਿਆਂ ਕੋਲ ਪੁੱਛੋ, ਪਰ ਤੁਹਾਨੂੰ ਇੱਥੇ ਕਿਵੇਂ ਅਪਰੋਚ ਕੀਤਾ ਜਾ ਰਿਹਾ ਹੈ, ਪਟਨਾ ਸਾਹਿਬ ਵਿੱਚ ਕਿਵੇਂ ਅਪਰੋਚ ਕੀਤਾ ਜਾ ਰਿਹਾ ਹੈ, ਇਹ ਤੇ ਉਹ ਦੱਸਣ ਵੀ ਸਾਨੂੰ ਕਿਉਂ ਉੱਥੇ ਸੱਦ ਰਹੇ ਨੇ, ਇਹ ਮੈਂ ਕੀ ਦੱਸ ਸਕਦਾ, ਇਹ ਨਾ ਕੋਈ ਪੁੱਛੇ।
ਠੀਕ ਹੈ ਸਰ, ਦੋ ਤਖਤਾਂ ਦੇ ਵਿੱਚ ਜਿਹੜਾ ਵਿਵਾਦ ਹੋਇਆ, ਉਹਨੂੰ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ?
ਮੈਂ ਜ਼ਿੰਮੇਵਾਰੀ ਕਿਸੇ ਨੂੰ ਨਹੀਂ ਸਮਝਦਾ, ਉਹ ਤੇ ਉਹਨਾਂ ਲੋਕਾਂ ਨੂੰ ਪੁੱਛੋ ਜਿਨ੍ਹਾਂ ਦੇ ਫੈਸਲੇ ਹੋਏ, ਵਿਰੁੱਧ ਹੋਏ, ਹੱਕ ਵਿੱਚ ਹੋਏ। ਮੈਂ ਤੇ ਇੱਕ ਗੱਲ ਕਹਾਂਗਾ ਕਿ ਇਹ ਜੋ ਕੁਝ ਵਾਪਰ ਰਿਹਾ ਹੈ ਸਿੱਖ ਕੌਮ ਦੇ ਵਿੱਚ, ਸਿੱਖ ਧਰਮ ਦੇ ਵਿੱਚ, ਇਸ ਤੋਂ ਵੱਧ ਗਿਰਾਵਟ ਸਿੱਖ ਧਰਮ ਵਿੱਚ ਨਹੀਂ ਆ ਸਕਦੀ, ਕੇਵਲ ਤੇ ਕੇਵਲ ਆਪਣੀ ਰਾਜਨੀਤਿਕ ਲਾਭ ਲਈ।
ਇਸ ਗਿਰਾਵਟ ਲਈ ਕੌਣ ਜ਼ਿੰਮੇਦਾਰ ਹੈ?
ਉਹ ਸਾਰੀ ਦੁਨੀਆ ਜਾਣਦੀ ਹੈ, ਉਹ ਸੰਗਤ ਫੈਸਲਾ ਕਰੇਗੀ। ਆਉਣ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਦੋਂ ਚੋਣਾਂ ਹੋਣਗੀਆਂ, ਹਾਲੇ ਤੱਕ ਤੇ ਚੋਣਾਂ ਹੀ ਨਹੀਂ ਹੋ ਰਹੀਆਂ। ਮੈਂ ਬੇਨਤੀ ਕਰਾਂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ, ਉੱਥੋਂ ਦੀ ਐਗਜ਼ੈਕਟਿਵ ਬਾਡੀ ਨੂੰ ਤੇ ਸਮੂਹ ਹਾਊਸ ਨੂੰ, ਸ਼੍ਰੋਮਣੀ ਕਮੇਟੀ ਦੇ ਨੂੰ ਕਿ ਬਹੁਤ ਟਾਈਮ ਲੰਬਾ ਹੋ ਚੁੱਕਾ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਇਲੈਕਸ਼ਨ ਹੋਇਆ ਸੀ, ਪੱਚੀ ਹੋ ਗਿਆ,
ਗਿਆਰਾਂ ਚ ਗਿਆਰਾਂ।
ਨਹੀਂ, ਅੱਛਾ ਸੌਰੀ, ਗਿਆਰਾਂ, ਸੌਰੀ, ਚੌਦਾਂ ਸਾਲ ਦਾ ਟਾਈਮ ਤੇ ਚੌਦਾਂ ਸਾਲ ਦਾ ਤੇ ਬਨਵਾਸ ਰਾਮਚੰਦਰ ਜੀ ਵੀ ਆਪਣੇ ਘਰ ਵਾਪਸ ਆ ਗਏ ਸਨ।
ਹੂੰ
ਘੱਟ ਤੋਂ ਘੱਟ ਸੰਗਤ ਨੂੰ ਤੇ ਤੁਸੀਂ ਤੇ ਬਨਵਾਸ ਤੇ ਚਲੇ ਗਏ ਜਿਹੜੇ ਕਬਜ਼ਾ ਕਰਕੇ ਬੈਠੇ।
ਆ- ਆਖਰੀ ਸਵਾਲ ਹੈ ਜੀ, ਇਹ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਤਸਵੀਰ ਅਜਾਇਬ ਘਰ ਦੇ ਵਿੱਚ ਲਗਾਉਣ ਦੀ ਇੱਕ ਤਜਵੀਜ਼ ਜਿਹੜੀ ਆ ਉਹ ਰੱਖੀ ਗਈ ਸੀ ਕਮੇਟੀ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ। ਕੀ ਮੰਨਦੇ ਹੋ ਕਿ ਇਹੋ ਜਿਹੇ ਫੈਸਲੇ ਜਿਹੜੇ ਆ, ਜਿਵੇਂ ਦਾਦੂਵਾਲ ਸਾਹਿਬ ਨੇ ਕਿਹਾ ਕਿ ਪੰਥ ਦੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਨਾਲ ਵਿਚਾਰ ਕਰਕੇ ਕਰਨੇ ਚਾਹੀਦੇ ਨੇ, ਉਹ ਦੂਜੇ ਪਾਸੇ ਰਾਜੋਆਣਾ ਸਾਹਿਬ ਨੇ ਇਸ ਦੀ ਬਗਾਵਤ ਕੀਤੀ ਹੈ, ਕਿਵੇਂ ਦੇਖ ਰਹੇ ਹੋ ਡਾਕਟਰ ਮਨਮੋਹਨ ਸਿੰਘ ਦੀ ਸ਼ਖਸੀਅਤ ਕਿਵੇਂ ਦੀ ਸੀਗੀ, ਐਜ਼ ਅ ਸਿੱਖ ਕਿਵੇਂ ਦੇ ਸੀਗੇ?
ਥੱਲੇ ਕਰ ਲਓ ਲੋਗੋ ਯਾਰ। ਕਿੱਥੋਂ ਹੀ ਲੋਗੋ ਦੀ ਕਿੱਥੇ ਲੈਣ ਦੱਸੋ।
ਇਸ ਤਰ੍ਹਾਂ ਹੀ ਜੇ ਸਿੱਖ ਸਿੱਖ ਨੂੰ ਨਾ ਮਾਰੇ ਤੇ ਫਿਰ ਸਿੱਖ ਦੀ ਦੁਨੀਆ ਭਰ ਦੇ ਵਿੱਚ ਚੜ੍ਹਦੀ ਕਲਾ ਹੋ ਜਾਏ।
ਹੂੰ
ਡਾਕਟਰ ਮਨਮੋਹਨ ਸਿੰਘ ਇੱਕ ਸਾਡੇ ਹਿੰਦੁਸਤਾਨ ਦੀ ਨਹੀਂ, ਵਰਲਡ ਦੀ ਇਹੋ ਜਿਹੀ ਸ਼ਖਸੀਅਤ ਸਨ ਜਿਹੜਾ ਹਿੰਦੁਸਤਾਨ ਦੀ ਇਕਨੋਮਿਕ ਸਥਿਤੀ ਇੰਨੀ ਜ਼ਿਆਦਾ ਡਿੱਗ ਚੁੱਕੀ ਸੀ ਕਿ ਜਿਹੜੇ ਅੱਜ ਮੇਰੇ ਭਰਾ ਨੇ, ਵੱਡੇ ਤਜਰਬੇਕਾਰ ਨੇ,
ਠੀਕ।
ਹੂੰ
ਜੇ ਉਹ ਵੀ ਇਹ ਚਾਹੁੰਦੇ ਸਨ, ਜੇ ਡਾਕਟਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਨਾ ਬਣਾਇਆ ਜਾਂਦਾ, ਉਹ ਵੱਡੀਆਂ ਵੱਡੀਆਂ ਗੱਡੀਆਂ ਵਿੱਚ ਨਾ ਫਿਰਦੇ ਤੇ ਹੁਣ ਸਾਡੇ ਹਿੰਦੁਸਤਾਨ ਦੇ ਵਿੱਚ ਕਬਜ਼ਾ ਤੇ ਕੈਨੇਡਾ, ਅਮਰੀਕਾ ਦਾ ਹੁੰਦਾ ਤੇ ਚਾਹੇ ਇੰਗਲੈਂਡ ਦਾ ਹੁੰਦਾ। ਉਹਦੀ ਦੇਣ ਸਾਡੇ ਹਰ ਗੁਰਸਿੱਖ ਨੂੰ ਭੁੱਲਣੀ ਨਹੀਂ ਚਾਹੀਦੀ। ਮੈਂ ਕਹਿੰਦਾ ਵਾਂ ਕਿ ਉਹਨਾਂ ਦੀਆਂ ਤਾਂ ਸਾਰੇ ਹੈ ਸਾਰੇ ਅੰਮ੍ਰਿਤਸਰ ਦੇ ਵਿੱਚ ਫੋਟੋ ਲੱਗਣੀਆਂ ਚਾਹੀਦੀਆਂ ਨੇ। ਮੇਰੇ ਅਜਾਇਬ ਘਰ 'ਚ ਕਿਉਂ ਉਹ ਸਿੱਖ ਕੌਮ ਦਾ ਚੈਨਲ ਮੁਨਾਰਾ ਬਣੇ, ਉਹ ਹਿੰਦੁਸਤਾਨ ਦਾ ਚੈਨਲ ਬਣਾਰਾ ਬਣੇ, ਉਹ ਸਾਡੀ ਸਾਰੀ ਦੁਨੀਆ ਦਾ ਚੈਨਲ ਮੁਨਾਰਾ ਬਣੇ। ਇੱਕ ਪੱਗ ਵਾਲਾ ਗੁਰਸਿੱਖ ਜਿਹਨੇ ਸਾਰੇ ਵਰਲਡ ਦੀ ਇਕਨੋਮਿਕ ਨੂੰ ਆਪਣੇ ਵੱਲ ਖਿੱਚ ਦਿੱਤਾ ਤੇ ਅੱਜ ਹਾਲਾਤ ਉਹ ਪੈਦਾ ਹੋਏ ਨੇ ਕਿ ਉਹ ਉਸ ਇਕਨੋਮਿਕ ਦੀ ਨੀਤੀਆਂ ਤੇ ਚੱਲਦੇ ਹੋਏ ਅੱਜ ਹਿੰਦੁਸਤਾਨ ਇਕਨੋਮਿਕ ਸਥਿਤੀ ਦੇ ਵਿੱਚ ਨਾਕਾਮਯਾਬ ਹੈ। ਸਾਨੂੰ ਉਹਨਾਂ ਦੀ ਸ਼ਖਸੀਅਤ ਦਾ
ਤੁਸੀਂ ਹਰਿਆਣਾ ਕਮੇਟੀ ਦੇ ਪ੍ਰਧਾਨ ਬਣੇ ਹੋ, ਕੀ ਮੁੱਖ ਟੀਚਾ ਕੀ ਰਹੇਗਾ ਹਰਿਆਣਾ ਦੇ ਸਿੱਖਾਂ ਵਾਸਤੇ? ਕੀ ਮੁੱਖ ਟੀਚਾ ਹੋਰ ਤੁਸੀਂ ਲੈ ਕੇ ਆਓਗੇ ਆਉਣ ਵਾਲੇ ਸਮੇਂ ਦੇ ਵਿੱਚ?
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਏਜੰਡਿਆਂ ਨੂੰ ਲੈ ਕੇ, ਜਿਹੜੀ ਭਾਵਨਾ ਨੂੰ ਲੈ ਕੇ ਬਣੀ ਹੈ, ਵੀਆਈਪੀ ਕਲਚਰ ਨੂੰ ਪਹਿਲਾ ਉਦੇਸ਼ ਇਹ ਖਤਮ ਕਰਨਾ।
ਹੂੰ ਸਿਕਿਉਰਿਟੀ ਨਹੀਂ ਲਓਗੇ ਸਰਕਾਰ ਦੀ ਕੋਈ ਵੀ?
ਸਿਕਿਉਰਿਟੀ ਆਪਣੇ ਨਾਲ ਨਹੀਂ ਰੱਖਾਂਗਾ।
ਠੀਕ ਹੈ ਜੀ।
ਜੇ ਸਰਕਾਰ ਨੇ ਜ਼ਰੂਰੀ ਸਮਝਿਆ ਤੇ ਪਾਇਲਟ ਗੱਡੀ ਜੇ ਅੱਗੇ ਲੈ ਗਈ, ਸਰਕਾਰ ਦੀ ਮਰਜ਼ੀ ਹੋਏਗੀ।
ਹੂੰ
ਮੇਰੇ ਨਾਲ ਅੱਜ ਹੀ ਵੇਖ ਲਓ, ਜਥੇਦਾਰ ਨਿਹੰਗ ਸਿੰਘ ਮੇਰੇ ਨਾਲ ਨੇ ਸਿਕਿਉਰਿਟੀ ਦੇ, ਕੋਈ ਵੀ ਇੰਪਲਾਈਜ਼ ਮੇਰੇ ਨਾਲ ਨਹੀਂ ਚੱਲ ਰਿਹਾ।
ਹੂੰ
ਦੂਜੀ ਗੱਲ,
ਯਾਰ ਲਈ ਹੁੰਦੀ ਅਗਲੇ ਦੀ ਕਿਸੇ ਦੀ।
ਆਪਾਂ ਫੈਸਲਾ ਕੀਤਾ ਹੈ ਕਿ ਗੋਲਕ ਨੂੰ ਬਚਾਉਣ ਵਾਸਤੇ ਜਿਹੜੀਆਂ ਪਲਾਸਟਿਕ ਦੀਆਂ ਬੋਤਲਾਂ ਨੇ, ਇਹ ਬੰਦ ਕੀਤੀਆਂ ਜਾਣਗੀਆਂ।
ਹੂੰ
ਦੂਜੇ, ਸਿਰੋਪਾ ਕੇਵਲ ਤੇ ਕੇਵਲ ਮਹਾਨ ਸ਼ਖਸੀਅਤਾਂ ਨੂੰ ਦਿੱਤੇ ਜਾਣਗੇ। ਆਪਣਾ ਇਹ ਸਿਰੋਪਾ ਅੱਜ ਆਪਾਂ ਤੌਲੀਏ ਦੇ ਤੌਲੀਏ ਦੇ ਬਰੋਬਰ ਸਮਝ ਲਿਆ ਹੈ। ਸਿਰੋਪਾ ਦੀ ਸ਼ਖਸੀਅਤ ਬਿਲਕੁਲ ਅਹਿਮੀਅਤ ਘਟਾ ਦਿੱਤੀ ਹੈ। ਕੇਵਲ ਤੇ ਕੇਵਲ ਉਹਨਾਂ ਸ਼ਖਸੀਅਤਾਂ ਨੂੰ ਦਿੱਤੇ ਜਾਣਗੇ ਜਿਹੜੀਆਂ ਸ਼ਖਸੀਅਤਾਂ ਸਿਰੋਪਾ ਦੇ ਲਾ ਨੇ।
ਜੀ ਠੀਕ, ਲਾਈਵ ਚੱਲ ਰਿਹਾ।
ਇਹ ਚੁੱਪ ਕਰਦਾ ਤੂੰ।
ਹੂੰ
ਸਿਰੋਪੇ ਦਾ ਮਤਲਬ ਹੈ ਸਿਰੋਪਾ ਸਿਰ ਤੋਂ ਲੈ ਕੇ ਪਾਉ ਤੱਕ ਉਹ ਗੁਰੂ ਦਾ ਹੋ ਗਿਆ।
ਹੂੰ ਜੀ
ਤੇ ਜੇ ਉਹ ਸਿਰੋਪਾ ਪਾ ਕੇ ਆਪਾਂ ਆਪਣੀ ਜੇ ਇਹ ਮਹਿਸੂਸ ਕਰੀਏ ਵੀ ਸਾਡੇ ਕਿਰੇ ਕੱਪੜਿਆਂ ਦਾ ਰੰਗ ਸਰੋਪੇ ਦਾ ਕੱਪੜਿਆਂ ਨੂੰ ਨਾ ਲੱਗ ਜਾਏ, ਤੇ ਸਰੋਪਾ ਇੱਕ ਮਿੰਟ ਵਿੱਚ ਪਾਉਂਦੇ ਤੇ ਉਸੇ ਲਾਹ ਦਿੰਦੇ ਹਾਂ, ਇਹ ਕਿੱਥੇ ਅਹਿਮੀਅਤ ਰਹਿ ਗਈ ਉਹ ਸਿਰੋਪਾ ਦੀ?
ਹੂੰ
ਸਿਰੋਪਾ ਸਿਰੋਪਾ ਏ, ਉਹ ਕੋਈ ਕੱਪੜਾ ਨਹੀਂ, ਉਹ ਕੋਈ ਤੌਲੀਆ ਨਹੀਂ ਜਿਸ ਤਰ੍ਹਾਂ ਅਸਾਂ ਪ੍ਰਯੋਗ ਕਰ ਰਹੇ ਹਾਂ।
ਹੂੰ
ਇਸ ਕਰਕੇ ਸਿਰੋਪਾ ਦੀ ਅਹਿਮੀਅਤ ਵਧਾਉਣ ਵਾਸਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਹੈ, ਕੇਵਲ ਨਿਹੰਗ ਸਿੰਘ ਜਥੇਬੰਦੀਆਂ ਨੂੰ ਜਾਂ ਧਰਮ ਪ੍ਰਚਾਰਕ, ਜਿਹੜੇ ਮਹਾਨ ਧਰਮ ਪ੍ਰਚਾਰਕ ਨੇ, ਮਹਾਨ ਸ਼ਖਸੀਅਤਾਂ ਨੇ, ਜਿਹੜੀ ਸਰੋਪੇ ਦੀ ਕਦਰ ਕਰਨਾ ਜਾਣਦੇ ਨੇ, ਕੇਵਲ ਤੇ ਕੇਵਲ ਉਹਨਾਂ ਨੂੰ ਸਰੋਪਾ ਦਿੱਤੇ ਜਾਣਗੇ, ਹੋਰ ਕਿਸੇ ਆਮ ਸੰਗਤ ਵਿੱਚੋਂ ਸਰੋਪਾ ਨਹੀਂ।
ਹੂੰ ਹੂੰ ਮਹਾਨ ਸ਼ਖਸੀਅਤਾਂ ਜੋ ਹੂੰ Thank you, ਧੰਨਵਾਦ।
ਝੰਡੇ ਦੀ ਧਰਮ ਪਰਿਵਰਤਨ ਜਿਹੜਾ ਵੱਡੀ ਚੁਣੌਤੀ ਹੈ।
ਇਹ ਸਨ।
ਯੂਪੀ ਦੇ ਵਿੱਚ ਵੀ।
ਯੂਪੀ ਦੇ ਪਹਿਲਾਂ ਪੰਜਾਬ ਸੀ, ਹੁਣ ਯੂਪੀ ਦੇ ਵਿੱਚ ਵੀ ਸ਼ੁਰੂ ਹੋ ਗਿਆ, ਪੀਲੀਭੀਤ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਇੱਥੇ ਰੋਕ ਲੱਗਣੀ?
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਿੱਖਾਂ ਦੀ ਪਾਰਲੀਮੈਂਟ, ਉਹਦੇ ਮੁਕਾਬਲੇ ਕੋਈ ਵੀ ਸਾਡੀ ਸੰਸਥਾ ਸਿੱਖਾਂ ਕੋਲ ਕੋਈ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਗਲਤੀਆਂ ਦੀ ਵਜ੍ਹਾ ਤੋਂ ਉਹਨਾਂ ਦਾ ਪ੍ਰਚਾਰ ਦਾ ਢੰਗ ਠੀਕ ਨਾ ਹੋਣਾ, ਇਸੇ ਕਰਕੇ ਅੱਜ ਸਿੱਖ ਈਸਾਈ ਧਰਮ ਵੱਲ ਜਾ ਰਹੇ ਨੇ। ਕਹਿੰਦੇ ਨੇ ਬਣ ਜਾਈਏ ਭਾਵੇਂ ਉਸਤਾਦ, ਫਿਰ ਵੀ ਸਿੱਖਦੇ ਰਹੀਏ, ਸਿੱਖਦੇ ਰਹੀਏ। ਮੈਂ ਕੌਮ ਨੂੰ ਬੇਨਤੀ ਕਰਦਾ ਹਾਂ, ਤੁਹਾਨੂੰ ਸਿੱਖਣ ਦੀ ਲੋੜ ਹੈ। ਜੇ ਈਸਾਈ ਕਿਉਂ ਬਣ ਰਹੇ ਨੇ, ਆਪਾਂ ਈਸਾਈਆਂ ਕੋਲੋਂ ਸਿੱਖ ਲਓ ਕਿ ਉਹ ਆਪਣੇ ਧਰਮ ਦਾ ਪ੍ਰਚਾਰ ਕਰਦੇ ਨੇ, ਉਹ ਹੀ ਤੋੜ ਕੇ ਦੇ।
ਠੀਕ ਹੈ। ਹਰਿਆਣੇ ਦੇ ਵਿੱਚ ਕਿਵੇਂ ਸਿੱਖਾਂ ਸਿੱਖੀ ਦਾ ਪ੍ਰਚਾਰ ਕਰੋਗੇ ਤੁਸੀਂ?
ਧਰਮ ਪ੍ਰਚਾਰ ਵਾਸਤੇ ਬਹੁਤ ਲੰਮੀ ਗੱਲ ਹੈ, ਇਹ ਪ੍ਰਚਾਰ ਸਟੇਜਾਂ ਤੇ ਖਲੋ ਕੇ ਹੁਣ ਨਹੀਂ ਹੋਵੇਗਾ। ਕਰ ਘਰ ਘਰ ਪਹੁੰਚ ਕਰਾਂਗੇ।
ਪਿੰਡ ਪਿੰਡ ਪਹੁੰਚ ਕਰੋਗੇ? ਪਿੰਡ ਪਿੰਡ ਹੂੰ
ਤੇ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਜਿਹੜੇ ਐਸ ਸੀ ਬੀ ਸੀ ਦੇ ਬੱਚੇ ਨੇ, ਆਪਾਂ ਪਨੀਰੀ ਤਿਆਰ ਕਰਨੀ ਹੈ। ਪੰਦਰਾਂ ਸਾਲ ਤੋਂ ਉੱਤੇ ਉੱਤੇ ਵੀ ਕੋਈ ਉਪਦੇਸ਼ ਦੇਣ ਦੀ ਨਹੀਂ ਲੋੜ, ਉਹ ਨਹੀਂ ਸਾਡੀ ਗੱਲ ਸੁਣੇਗਾ। ਆਪਾਂ ਪਨੀਰੀ ਤਿਆਰ ਕਰਨੀ ਹੈ।
ਹੂੰ।
ਆਪਾਂ ਦਸ ਹਜ਼ਾਰ ਕਾਇਦਾ ਹਰਿਆਣੇ ਦੇ ਬੱਚਿਆਂ ਵਾਸਤੇ ਛਪਾਇਆ ਹੈ। ਜਿਹੜਾ ਪਹਿਲੀ ਵਿੱਚ ਬੱਚਾ ਜਾਏਗਾ, ਉਹਦੇ ਘਰ ਘਰ ਜਾ ਕੇ ਉਹਨੂੰ ਪੜ੍ਹਾਇਆ ਜਾਏਗਾ ਕਿ ਇਹ ਬਾਣੀ ਗੁਰੂ ਦੇ ਮੁਖ ਤੋਂ ਉਚਾਰੀ ਬਾਣੀ, ਇਹ ਗੁਰਮੁਖੀ ਹੈ। ਤੇ ਸਿੱਖ ਕੌਮ ਜਿਹੜੀ ਹੈ, ਗੁਰੂ ਗੋਬਿੰਦ ਸਿੰਘ ਨੇ ਖਾਲਸਾ ਥਾਪਿਆ ਹੈ ਕੇਵਲ ਤੇ ਕੇਵਲ ਦੁਨੀਆ ਦੀ ਰੱਖਿਆ ਕਰਨ ਵਾਸਤੇ, ਤੇ ਤੁਹਾਡੇ ਵਾਸਤੇ ਇਹਨਾਂ ਆਪਣਾ ਸਾਰਾ ਸਰਬੰਸ ਵਾਰ ਦਿੱਤਾ। ਆਓ ਸਾਰੇ ਗੁਰਮੁਖੀ ਸਿੱਖੀਏ, ਪੰਜਾਬੀ ਭਾਸ਼ਾ ਸਿੱਖੀਏ ਤੇ ਧਰਮ ਦੇ ਨਾਲ, ਸਿੱਖ ਧਰਮ ਦੇ ਨਾਲ ਜੁੜੀਏ ਤੇ ਦੇਸ਼ ਦੀ ਤੇ ਵਿਦੇਸ਼ਾਂ ਵਿੱਚ ਆਪਣਾ ਝੰਡੇ ਗੱਡੀਏ।